ਨੇ ਜੀ। ਤੇ ਪੰਪ ਜਿਹੜਾ ਬਿਲਕੁਲ ਨਵਾਂ ਲੱਗਿਆ ਹੋਇਆ?
ਹਾਂ, ਪੰਪ ਦੀ ਛੇ ਮਹੀਨੇ ਦੀ ਗਰੰਟੀ ਹੈ ਜੀ।
ਠੀਕ ਹੈ, ਛੇ ਮਹੀਨੇ ਦੀ ਗਾਰੰਟੀ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਜਿਹੜਾ ਮਾਲ ਆ ਉਹ ਵਧੀਆ ਲੱਗਿਆ ਹੋਇਆ?
ਹਾਂ, ਐਮ ਸੀ ਦਾ ਮਾਲ ਲੱਗਿਆ ਜੀ।
ਟਰਾਲੀ ਜਿਹੜੀ ਬਣਤਰ ਤੁਹਾਨੂੰ ਦਿਖਾਤੀ, ਚੈੱਕ ਕਰਾਤੀ। ਤੇ ਬੈੱਡ ਇਹ ਕਿੰਨਾ ਹੋਊਗਾ ਜੀ?
ਤਿੰਨ ਫੁੱਟ ਤਿਆਰ ਹੈ ਜੀ।
ਤਿੰਨ ਫੁੱਟ ਤਿਆਰ ਆ।
ਤਿਆਰ ਹੈ।
ਤੇ ਇਹਦਾ ਜਿਹੜਾ ਰੇਟ ਮਾਡਲ ਆ ਤਿੰਨ ਸਪੀਡ ਦੇ ਵਿੱਚ, ਤੇ ਕੀਮਤ ਵੀਰੇ ਤਿੰਨ ਪੰਤਾਲੀ ਆ ਹਨਾ?
ਛੇ ਮਾਡਲ ਤਿੰਨ ਪੰਤਾਲੀ ਹੋ ਜੂ ਮੌਕੇ ਤੇ।
ਲੋ ਜੀ ਸੱਜਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਮੌਕੇ ਤੇ ਬਾਈ ਹੋਰ ਵੀ ਰੇਟ।
ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਬਿਲਕੁਲ ਨਵੀਆਂ ਨਕੋਰ ਦੋ ਟਰਾਲੀਆਂ, ਚੰਗੇ ਹੈਵੀ ਵਧੀਆ ਲੋਹੇ ਦੀਆਂ ਬਣੀਆਂ ਹੋਈਆਂ। ਇੱਕ ਵਾਰ ਤੁਸੀਂ ਟਰਾਲੀ ਦੀ ਬਣਤਰ ਚੈੱਕ ਕਰ ਲਓ। ਬਾਈ ਦਾ ਫੋਨ ਨੰਬਰ ਵੀ ਦੇਵਾਂਗੇ ਤੇ ਐਡਰੈਸ ਵੀ ਦੱਸਾਂਗੇ। ਇਹ ਦਸ ਨਟੀ ਹੱਬ ਚ ਨੇ ਜੀ?
ਹਾਂਜੀ, ਦਸ ਨਟੀ ਹੱਬ 'ਚ ਹੈ।
ਲਓ ਜੀ, ਡਬਲ ਟਾਇਰ ਟਰਾਲੀਆਂ ਨੇ ਤੇ ਬਿਲਕੁਲ ਜਮ।
ਦਸ ਦਸ ਨਟੀ ਹੱਬ ਹੈ।
ਹਾਂਜੀ,
ਅੱਠ ਇੰਚੀ ਗਾਡਰ ਨੇ।
ਠੀਕ ਹੈ ਜੀ।
ਗਿਆਰਾਂ ਸਾਢੇ ਛੇ ਹੈ ਜੀ।
ਗਿਆਰਾਂ ਸਾਢੇ ਛੇ ਆ, ਅੱਠ ਇੰਚੀ ਗਾਡਰ ਨੇ ਜੀ। ਤੇ ਪੰਪ ਜਿਹੜਾ ਬਿਲਕੁਲ ਨਵਾਂ ਲੱਗਿਆ ਹੋਇਆ?
ਹਾਂ, ਪੰਪ ਦੀ ਛੇ ਮਹੀਨੇ ਦੀ ਗਰੰਟੀ ਹੈ ਜੀ।
ਠੀਕ ਹੈ, ਛੇ ਮਹੀਨੇ ਦੀ ਗਾਰੰਟੀ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਜਿਹੜਾ ਮਾਲ ਆ ਉਹ ਵਧੀਆ ਲੱਗਿਆ ਹੋਇਆ?
ਹਾਂ, ਐਮ ਸੀ ਦਾ ਮਾਲ ਲੱਗਿਆ ਜੀ।
ਲੋ ਜੀ, ਐਮ ਸੀ ਦਾ ਮਾਲ ਲੱਗਿਆ ਹੋਇਆ। ਇੱਕ ਵਾਰ ਫਰਸ਼ ਦੀ ਜਿਹੜੀ ਕੰਡੀਸ਼ਨ ਹੈ ਚੈੱਕ ਕਰ ਲਓ। ਤੇ ਇਹਦੇ 'ਚ ਵਜਨ ਕਿੰਨਾ ਹੋਊਗਾ ਜੀ?
ਸਤਾਰਾਂ ਕੁਇੰਟਲ ਹੋਊ ਜੀ।
ਲੋ ਜੀ ਵੀਰੇ, ਸਤਾਰਾਂ ਕੁਇੰਟਲ ਦੀ ਜਿਹੜੀ ਇਹ ਟਰਾਲੀ ਆ। ਤੇ ਫੁੱਲ ਵੀਡੀਓ ਨਾਲ ਬਣੇ ਰਹੋ। ਬਾਈ ਦਾ ਫੋਨ ਨੰਬਰ ਵੀ ਦੇਵਾਂਗੇ। ਜਿਹੜੇ ਟਾਇਰ ਨੇ ਉਹ ਚੰਗੇ ਨੇ ਜੀ, ਵਧੀਆ?
ਹਾਂਜੀ, ਪੁਰਾਣੇ ਟਾਇਰ ਹੋਣਗੇ।
ਲੋ ਜੀ, ਪੁਰਾਣੇ ਟਾਇਰ ਹੁੰਦੇ ਨੇ, ਟਾਇਰ ਵਧੀਆ ਨੇ, ਐਮ ਆਰ ਐਫ ਕੰਪਨੀ ਦੇ ਨੇ। ਤੇ ਚਾਰੇ ਪਾਸਿਓਂ ਟਰਾਲੀ ਜਿਹੜੀ ਬਣਤਰ ਤੁਹਾਨੂੰ ਦਿਖਾਤੀ, ਚੈੱਕ ਕਰਾਤੀ। ਤੇ ਬੈੱਡ ਇਹ ਕਿੰਨਾ ਹੋਊਗਾ ਜੀ?
ਤਿੰਨ ਫੁੱਟ ਤਿਆਰ ਹੈ ਜੀ।
ਤਿੰਨ ਫੁੱਟ ਤਿਆਰ ਆ।
ਤਿਆਰ ਹੈ।
ਤੇ ਇਹਦਾ ਜਿਹੜਾ ਰੇਟ ਕੀ ਰੱਖਿਆ ਬਾਈ ਜੀ, ਕੀਮਤ?
ਰੇਟ ਇੱਕ ਪੰਤਾਲੀ ਜੀ।
ਲੋ ਜੀ, ਇੱਕ ਲੱਖ ਪੰਤਾਲੀ ਹਜ਼ਾਰ ਜਿਹੜੀ ਟਰਾਲੀ ਦੀ ਕੀਮਤ ਆ। ਜਿਵੇਂ ਦੀ ਵੀਰੇ ਬਣੀ ਹੋਈ ਆ ਐਵੇਂ ਦੀ ਬਣੀ ਤਾਂ ਨਹੀਂ ਟਰਾਲੀ ਦੇਣੀ ਆ ਹਨਾ ਵੀਰੇ?
ਹਾਂਜੀ ਹਾਂਜੀ।
ਜਿਹੜੀ ਚੀਜ਼ ਲੱਗੀ ਹੋਈ ਆ ਉਹ ਐਵੇਂ ਲੱਗੀ ਰਹੂਗੀ। ਤੇ ਸਾਰੇ ਪਾਸੋਂ ਲਿਫਟ ਪੰਪ ਕਨੀ ਓਕੇ ਆ। ਇੱਕ ਵਾਰ ਚੈੱਕ ਕਰਕੇ ਜਿਹੜੀ ਟਰਾਲੀ ਤੁਸੀਂ ਲਿਜਾ ਸਕਦੇ ਹੋ, ਕੋਈ ਇਹਦੇ ਵਿੱਚ ਕਮੀ ਪੇਸ਼ੀ ਨਹੀਂ ਹੈਗੀ। ਤੇ ਫੋਨ ਨੰਬਰ ਕਿੰਨਾ ਜੀ ਆਪਣਾ?
ਬਾਹਠ ਅੱਠ ਸੌ ਅਠੱਤੀ ਸਤੱਤਰ ਅੱਠ ਸੌ ਬਵੰਜਾ।
ਬਾਹਠ ਅੱਠ ਸੌ ਅਠੱਤੀ ਸਤੱਤਰ ਅੱਠ ਸੌ ਬਵੰਜਾ।
ਅੱਠ ਸੌ ਅਠੱਤੀ ਸਤੱਤਰ ਅੱਠ ਸੌ ਬਵੰਜਾ। ਹਾਂਜੀ, ਪਿੰਡ ਝਲੂਰ ਹੈ।
ਤੇ ਪਿੰਡ ਝਲੂਰ ਆ। ਤੇ ਜੇ ਦੂਜੀ ਟਰਾਲੀ ਦੀ ਆਪਾਂ ਗੱਲ ਕਰੀਏ ਜੀ, ਇਹਦੀ ਕੀ ਗੱਲਬਾਤ? ਇਹ ਵੀ ਗਿਆਰਾਂ ਸਾਢੇ ਛੇ ਆ?
ਹਾਂ, ਗਿਆਰਾਂ ਸਾਢੇ ਛੇ, ਇਹਦੇ ਦਸ ਇੰਚੀ ਗਾਡਰ ਨੇ ਜੀ।
ਲੋ ਜੀ, ਦਸ ਇੰਚੀ ਗਾਡਰ ਦੇ ਵਿੱਚ ਗਿਆਰਾਂ ਸਾਢੇ ਛੇ ਤੇ ਡਬਲ ਟਾਇਰ, ਨਵਾਂ ਜੈਕ ਹਨਾ ਜੀ?
ਹਾਂਜੀ।
ਓਕੇ। ਤੇ ਹੋਰ ਇਹਦੀ ਕੀ ਗੱਲਬਾਤ ਆ, ਵਜਨ ਇਹਦਾ ਕਿੰਨਾ ਜੀ?
ਇਹਦਾ ਹੋਊ ਉੱਨੀ ਕੁਇੰਟਲ ਵਜਨ।
ਲੋ ਜੀ, ਉੱਨੀ ਕੁਇੰਟਲ ਵਜਨ ਦੇ ਵਿੱਚ ਆ। ਤੇ ਜਿਹੜਾ ਰੰਗ ਰੁੰਗ ਬਹੁਤ ਪਿਆਰਾ ਕਰਵਾਇਆ ਹੋਇਆ ਬਾਈ ਦਾ, ਚੰਗਾ ਸੋਹਣਾ ਰੰਗ ਆ ਹਨਾ ਵੀਰੇ?
ਹਾਂਜੀ।
ਤੇ ਫਰਸ਼ ਦੇਖੋ ਜੀ, ਬਿਲਕੁਲ ਚੰਗਾ ਫਰਸ਼ ਦੀ ਟਰਾਲੀ ਆ। ਤੇ ਜਿਹੜਾ ਤਿੰਨ ਫੁੱਟ ਹੀ ਆ ਨਾ ਜੀ ਵੱਡਾ?
ਹਾਂਜੀ।
ਲੋ ਜੀ, ਦਸ ਨਟੀ ਹੱਬ ਆ ਹਨਾ ਜੀ?
ਹਾਂਜੀ।
ਲੋ ਜੀ, ਦਸ ਨਟੀ ਹੱਬ ਦੇ ਵਿੱਚ ਆ ਵੀਰੇ, ਜਿਹੜੀ ਚੱਲਦੀ ਆ ਟ੍ਰੈਂਡ ਦੇ ਵਿੱਚ ਉਹ ਦਸ ਨਟੀ ਹੱਬ ਆ। ਤੇ ਸੋਹਣੀ ਬਣੀ ਹੈ। ਇੱਕ ਵਾਰ ਟਰਾਲੀ ਪਿੱਛੋਂ ਚੈੱਕ ਕਰ ਲਓ। ਲੋ ਜੀ, ਪੂਰੀ ਸੋਹਣੀ ਟਰਾਲੀ ਆ ਜਿਹੜੀ ਉਹ ਤਿਆਰ ਕਰੀ ਹੋਈ ਆ। ਮੱਥੇ ਵਿੱਚ ਮਾਰੀ ਨਾਗਣੀ ਸਿੰਗ ਬਚਿੱਤਰ ਨੇ।
ਲਓ ਜੀ, ਦਸ ਨਟੀ ਹੱਬ ਦੇ ਵਿੱਚ ਆ ਤੇ ਇਹਦੀ ਕੀਮਤ ਕੀ ਰੱਖੀ ਹੈ ਜੀ?
ਇਹਦੀ ਇੱਕ ਸੱਤਰ ਮੰਗਦੇ ਆ ਜੀ, ਡੇਢ ਦੀ ਦੇ ਦਾਂਗੇ।
ਇੱਕ ਲੱਖ ਸੱਤਰ ਹਜ਼ਾਰ ਮੰਗਦੇ ਹੋ ਤੇ ਵੀਹ ਹਜ਼ਾਰ ਡਿਸਕਾਊਂਟ ਕਰ ਦੋਗੇ ਹੈ ਵੀਰੇ?
ਹਾਂਜੀ ਹਾਂਜੀ
ਡੇਢ ਦੀ ਦੇ ਦੋਗੇ ਬਾਈ, ਬਾਕੀ ਮੌਕੇ ਤੇ ਕਰ ਦੇਣਗੇ ਬਾਈ।
ਹਾਂਜੀ
ਜੇ ਕੋਈ ਵੀਡੀਓ ਨੂੰ ਸ਼ੇਅਰ ਕਰਕੇ ਆਊ ਤਾਂ ਜਿੰਨਾ ਹੋ ਸਕਿਆ ਮਾਣ ਤਾਨ ਜ਼ਰੂਰ ਕਰਵਾਵਾਂਗੇ ਤੇ ਤਸੱਲੀ ਹੂ, ਮੇਨ ਗੱਲ ਹੈ ਨਾ ਜੀ ਚੀਜ਼ ਦੀ ਵੀਰੇ ਤਸੱਲੀ ਹੂ।
ਜ਼ਰੂਰ ਕਰਾਂਗੇ। ਹਾਂਜੀ।
ਤੇ ਬਾਈ ਦਾ ਕੰਟੈਕਟ ਨੰਬਰ ਇੱਕ ਵਾਰ ਫੋਨ ਨੰਬਰ ਤੁਹਾਨੂੰ ਫੇਰ ਦਿੰਨੇ ਆ। ਕਿੰਨਾ ਫੋਨ ਨੰਬਰ ਆ ਜੀ?
ਬਾਹਠ ਅੱਠ ਸੌ ਇਕੱਤੀ ਸਤੱਤਰ ਅੱਠ ਸੌ ਬਵੰਜਾ ਜੀ।
ਬਾਹਠ ਅੱਠ ਸੌ
ਇਕੱਤੀ ਸਤੱਤਰ ਅੱਠ ਸੌ ਬਵੰਜਾ ਜੀ, ਪਿੰਡ ਝਲੂਰ।
ਬਾਹਠ, ਠੀਕ ਹੈ ਜੀ, ਪਿੰਡ ਝਲੂਰ। ਤੇ ਬਾਈ ਦਾ ਫੋਨ ਨੰਬਰ ਥੱਲੇ ਚੱਲੀ ਜਾਂਦਾ, ਬਾਈ ਨੂੰ ਫੋਨ ਕਰਕੇ ਇੱਕ ਵਾਰ ਟਰਾਲੀ ਦੇਖਣ ਜ਼ਰੂਰ ਆਇਓ ਤੇ ਫੁੱਲ ਵੀਡੀਓ ਦੇਖ ਕੇ ਚੈਨਲ ਆਪਣਾ YouTube subscribe ਕਰ ਲਿਓ, Facebook page ਕਰ ਲਿਓ।
ਲੋ ਜੀ, ਫੋਲੋ।
ਜਮਾਂ ਨਵੇਂ ਟਰੈਕਟਰ ਆ ਗਏ ਵੀਰੇ।
ਬਹੁਤ ਬਹੁਤ ਧੰਨਵਾਦ।
ਬਾਈ ਦਾ ਫੋਨ ਨੰਬਰ ਵੀ ਦਿੰਨੇ ਆ ਤੇ ਲੋਕੇਸ਼ਨ ਵੀ ਦੱਸ ਦਿਆਂਗੇ। ਜਮਾਂ ਨਵੇਂ ਟਰੈਕਟਰ ਨੇ ਤੇ ਜਾਇਜ਼ ਰੇਟਸ ਨੇ। ਇੱਕ ਵਾਰ ਏਜੰਸੀ ਜਾਣ ਤੋਂ ਪਹਿਲਾਂ ਕੰਟੈਕਟ ਜ਼ਰੂਰ ਕਰ ਲਿਓ। ਜਿਵੇਂ ਕਿ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸਵਰਾਜ ਤੇਈ ਮਾਡਲ ਦੀ, ਸੱਤ ਲੱਖ ਪੈਂਹਠ ਹਜ਼ਾਰ ਕੀਮਤ ਆ ਤੇ ਮੌਕੇ 'ਚ ਵਧੀਆ ਲੈਸ ਹੋ ਜਾਊਗਾ। ਤੇ ਬਾਈ ਦਾ ਫੋਨ ਨੰਬਰ ਥੱਲੇ ਚੱਲੀ ਜਾਂਦਾ, ਬਾਈ ਨੂੰ ਕੰਟੈਕਟ ਕਰਕੇ ਜਮਾਂ ਨਵਾਂ ਸਵਰਾਜ ਅੱਗ ਵਰਗਾ ਤੁਸੀਂ ਖਰੀਦ ਸਕਦੇ ਹੋ। ਇੰਜਨ ਗੇਅਰਾਂ ਦੀ ਫੁੱਲ ਗਾਰੰਟੀ ਹੋ, ਬਿਲਕੁਲ ਨਵੇਂ ਟਾਇਰ ਨੇ ਨੱਬੇ ਪੈਸੇ, ਥੋੜਾ ਘੰਟੇ ਹੀ ਚੱਲਿਆ ਹੋਇਆ ਟਰੈਕਟਰ ਆ। ਉਸ ਤੋਂ ਬਾਅਦ ਸਵਰਾਜ ਸੱਤ ਸੌ ਚੁਤਾਲੀ ਇੱਕੀ ਮਾਡਲ ਦੇ ਵਿੱਚ ਪੀ ਵੀ ਜ਼ੀਰੋ ਤਿੰਨ, ਛੇ ਲੱਖ ਪੱਚੀ ਹਜ਼ਾਰ ਰੇਟ ਰੱਖਿਆ, ਐਕਸ ਟੀ ਆ, ਇੰਜਨ ਗੇਅਰਾਂ ਦੀ ਫੁੱਲ ਗਾਰੰਟੀ ਆ, ਬਿਲਕੁਲ ਨਵੇਂ ਟਾਇਰ ਨੇ ਜੀ ਗੁੱਡਈਅਰ ਦੇ, ਚੌਦਾਂ ਨੌ ਅਠਾਈ ਦੇ ਵਿੱਚ। ਉਸ ਤੋਂ ਬਾਅਦ ਆ ਗਿਆ ਜੀ ਡੀ I Sonalika international ਵੀਹ ਮਾਡਲ ਦੇ ਵਿੱਚ ਆ ਤੇ ਰੇਟ ਰੱਖਿਆ ਹੋਇਆ ਛੇ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ, ਮੌਕੇ 'ਚ ਰੇਟ 'ਚ ਲੈਸ ਹੋ ਜਾਊਗਾ। ਸਾਈਡ ਗੇਅਰ ਦੇ ਵਿੱਚ, ਚੇਂਜਰ ਗੇਅਰ ਦੇ ਵਿੱਚ ਜੀ ਇਹ ਆ, ਵੇਟ ਬੂਟ ਲੱਗੇ ਹੋਏ ਨੇ। ਬਾਈ ਦਾ ਫੋਨ ਨੰਬਰ ਥੱਲੇ ਚੱਲੀ ਜਾਂਦਾ, ਕੰਟੈਕਟ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਜੀ ਸੋਨਾਲੀਕਾ ਮਾਡਲ ਬਾਈ, ਰੇਟ ਪੰਜ ਲੱਖ ਪੰਜ ਹਜ਼ਾਰ ਰੁਪਈਆ ਤੇ ਪੈਂਤੀ ਦਾ ਸੋਨਾਲੀਕਾ, ਸਾਈਡ ਗੇਅਰ ਦੇ ਵਿੱਚ ਆ ਜੀ। ਸੋਹਣੀ ਤੇ ਚੰਗੀ ਕੰਡੀਸ਼ਨ ਦਾ ਟਰੈਕਟਰ ਆ। ਜੇ ਕਿਸੇ ਨੇ ਘੱਟ ਖਰਚੇ ਵਾਲਾ ਟਰੈਕਟਰ ਲੈਣਾ ਗਾ, ਤੇਲ ਦਾ ਖਰਚਾ ਬਿਲਕੁਲ ਨਹੀਂ ਹੁੰਦਾ ਇਹਦਾ। ਪੈਂਤੀ ਹਾਰਸ ਪਾਵਰ ਦਾ ਇਹ ਟਰੈਕਟਰ ਹੁੰਦਾ, ਡੀ I ਪੈਂਤੀ ਦਾ, ਕੀਮਤ ਸਿਰਫ ਪੰਜ ਲੱਖ ਰੁਪਈਆ। ਉਸ ਤੋਂ ਬਾਅਦ ਆ ਗਿਆ ਜੀ ਬਾਈ ਮਾਡਲ ਦੇ ਵਿੱਚ ਅੱਠ ਸੌ ਪਚਵੰਜਾ, ਸੌਰੀ ਨੌ ਸੌ ਉਣਹੱਤਰ ਐਫ ਈ, ਅੱਠ ਲੱਖ ਪੱਚੀ ਹਜ਼ਾਰ ਰੁਪਈਏ ਇਹਦੀ ਕੀਮਤ ਰੱਖੀ ਹੋਈ ਆ। ਸਾਈਡ ਗੇਅਰ ਦੇ ਵਿੱਚ ਆ, ਸਪੇਸ ਵਿੱਚ ਬਹੁਤ ਸੋਹਣੀ ਹੁੰਦੀ ਆ ਤੇ ਵੇਟ ਵੂਟ ਲੱਗੇ ਹੁੰਦੇ ਨੇ, ਚੰਗੀ ਸਪੇਸ ਹੁੰਦੀ ਆ, ਡਰਾਈਵਰ ਜਿਵੇਂ ਮਰਜ਼ੀ ਬੈਠਾ ਰਹੇ, ਆਰਾਮਦਾਇਕ ਟਰੈਕਟਰ ਆ ਇਹ। ਬਾਈ ਮਾਡਲ ਦੇ ਵਿੱਚ ਆ ਤੇ ਰੇਟ ਹੈਗਾ ਅੱਠ ਲੱਖ ਪੱਚੀ ਹਜ਼ਾਰ ਰੁਪਈਆ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਚੰਗੀ ਕੰਡੀਸ਼ਨ ਦਾ ਜਿਹੜਾ ਟਰੈਕਟਰ ਪਿਆ, ਐਮ ਆਰ ਐਫ ਦੇ ਟਾਇਰ ਲੱਗੇ ਹੋਏ ਨੇ। ਉਸ ਤੋਂ ਬਾਅਦ ਆ ਗਿਆ ਜੀ ਮਹਿੰਦਰਾ Novo D X deluxe, side gear ਦੇ ਵਿੱਚ ਤੇ ਟਾਇਰ ਹੈਗੇ ਨੇ ਨੱਬੇ ਤੋਂ ਪਚਾਨਵੇਂ ਪੈਸੇ, ਐਮ ਆਰ ਐਫ ਦੇ ਟਾਇਰ ਨੇ।
ਅਗਲੇ ਟਾਇਰ ਵੀ ਐਮ ਆਰ ਐਫ ਦੇ ਨੇ। ਛੇ ਸੌ ਪੰਜ D I Mahindra, condition check ਕਰ ਲਓ ਟਰੈਕਟਰ ਦੀ। ਮਾਡਲ ਬਾਈ ਆ ਤੇ ਚੌਵੀ ਵਰਗੀ ਕੰਡੀਸ਼ਨ ਪਈ ਆ। ਸੱਤ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ ਕੀਮਤ ਰੱਖੀ ਹੋਈ ਆ ਟਰੈਕਟਰ ਦੀ। ਤੇ ਪ੍ਰੀਤ ਆ ਗਿਆ ਜੀ। ਪ੍ਰੀਤ ਹੈਗਾ ਇੱਕੀ ਮਾਡਲ ਤੇ ਰੇਟ ਰੱਖਿਆ ਪੰਜ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ ਕੀਮਤ ਆ ਜੀ। ਇੰਜਣ ਦਾ ਪੂਰਾ ਸੋਹਣਾ ਟਰੈਕਟਰ ਆ, ਪੈਂਹਠ ਉਣੰਜਾ ਟਰੈਕਟਰ ਆ, ਸਾਈਡ ਗੇਅਰ ਦੇ ਵਿੱਚ ਇਹ ਟਰੈਕਟਰ ਆ ਜੀ। ਲਓ ਜੀ, ਕਮੈਂਟਾਂ 'ਚ ਬਾਕੀ ਦੱਸ ਦਿਆ ਕਰੋ, ਜਿਹੜਾ ਟਰੈਕਟਰ ਤੁਹਾਨੂੰ ਚਾਹੀਦਾ ਹੁੰਦਾ ਆਪਾਂ ਉਹੀ ਟਰੈਕਟਰ ਤੁਹਾਡੇ ਲਈ ਲੈ ਕੇ ਆਇਆ ਕਰਾਂਗੇ। ਅੱਠ ਸੌ ਪਚਵੰਜਾ ਆ ਗਿਆ ਜੀ। ਮਾਡਲ ਹੈਗਾ ਜੀ ਸਿਰਫ ਦੋ ਹਜ਼ਾਰ ਗਿਆਰਾਂ ਤੇ ਕੀਮਤ ਸਿਰਫ ਤਿੰਨ ਲੱਖ ਪਚਾਸੀ ਹਜ਼ਾਰ। ਘੱਟ ਕੀਮਤ ਵਾਲਾ ਟਰੈਕਟਰ ਆ, ਅਪੋਲੋ ਦੇ ਟਾਇਰ ਨੇ ਪਚਾਸੀ ਪੈਸੇ। ਲਓ ਜੀ, ਉਸ ਤੋਂ ਬਾਅਦ ਆ ਗਿਆ ਅਰਜਨ ਛੇ ਸੌ ਪੰਜ D I deluxe model ਦੇ ਵਿੱਚ ਆ। ਨੱਬੇ ਪੈਸੇ ਟਾਇਰ ਪਏ ਨੇ ਟਰੈਕਟਰ ਦੇ ਤੇ ਮਾਡਲ ਹੈਗਾ ਇੱਕੀ ਤੇ ਕੀਮਤ ਆ ਛੇ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ ਕੀਮਤ ਆ। ਪੂਰੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਪਿਆ ਤੇ ਸਾਰੀ ਟਰੈਕਟਰਾਂ ਦਾ ਜਿਹੜਾ ਕੰਟੈਕਟ ਨੰਬਰ ਆ ਉਹ ਥੱਲੇ ਚੱਲੀ ਜਾਂਦਾ। ਬਾਈ ਨੂੰ ਕੰਟੈਕਟ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਆਪਣੀ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, YouTube channel ਆਪਣਾ। ਲਓ ਜੀ, ਜਮੀ ਘੱਟ ਮੁੱਲ 'ਚ ਥ੍ਰੀ ਸਪੀਡ ਆ ਗਿਆ ਵੀਰੇ, ਸਵਰਾਜ ਛੇ ਮਾਡਲ ਥ੍ਰੀ ਸਪੀਡ ਦੇ ਵਿੱਚ ਤੇ ਕੀਮਤ ਵੀਰੇ ਤਿੰਨ ਪੰਤਾਲੀ ਆ ਹਨਾ?
ਸਬਸਕ੍ਰਾਈਬ ਕਰ ਲਿਓ। ਤਿੰਨ ਪੰਤਾਲੀ ਹੋ ਜੂ ਮੌਕੇ ਤੇ।
ਮੌਕੇ ਤੇ ਬਾਈ ਹੋਰ ਵੀ ਰੇਟ 'ਚ ਹੋ ਜੂ। ਥ੍ਰੀ ਸਪੀਡ ਆ ਵੀਰੇ, ਟਾਇਰ ਲੈ ਸੋਲਾਂ ਦੇ ਪਏ ਹੋਏ ਨੇ, ਨੱਬੇ ਪੈਸੇ ਟਾਇਰ ਨੇ ਅਪੋਲੋ ਦੇ।
ਟਾਇਰ ਨੱਬੇ ਪੈਸੇ ਪਈ ਨੇ ਫੁੱਲ।
ਕੰਡੀਸ਼ਨ ਚੈੱਕ ਕਰ ਲਓ, ਪੂਰੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਪਿਆ। ਮੂਹਰਲੇ ਬਾਈ ਵੱਡੇ ਪਏ ਹੋਏ ਨੇ ਹਨਾ?
ਹੂੰ, ਇਹ ਵੱਡੇ ਟਾਇਰਾਂ ਚ ਆਇਆ ਨਾੜ ਗਿਆਰਾਂ ਵਾਲਾ ਚ।
ਠੀਕ ਹੈ ਜੀ, ਉਨਾਹਠ ਗਿਆਰਾਂ ਵਾਲੇ ਟਾਇਰਾਂ 'ਚ ਆਇਆ ਹੋਇਆ ਵੀਰੇ। ਤੇ ਇਹਦਾ ਕੰਟੈਕਟ ਨੰਬਰ ਕਿੰਨਾ ਵੀਰੇ?
ਅਠਾਨਵੇਂ ਸੱਤ ਸੌ ਬਾਹਠ ਇਕਵੰਜਾ ਛੇ ਸੌ ਛੇ।
ਹਾਂਜੀ, ਲਓ ਜੀ, ਆਹ ਕੰਟੈਕਟ ਨੰਬਰ ਆ ਬਾਈ ਦਾ। ਥ੍ਰੀ ਸਪੀਡ ਦੇ ਵਿੱਚ ਟਰੈਕਟਰ ਆ, ਸਿਰਫ ਬਿਲਕੁਲ ਘੱਟ ਰੇਟ ਤੇ ਤਿੰਨ ਪੰਤਾਲੀ ਚੋਂ ਵੀ ਮੌਕੇ ਤੇ ਹੋ ਜਾਊਗਾ। ਪੀ ਬੀ ਛਿਆਲੀ ਇਹਦਾ ਨੰਬਰ ਹੈ ਨਾ ਵੀਰੇ?
ਝੋਟਾ ਗੇਅਰ ਲੱਗਿਆ ਰੇ, ਤੀਸਰੀ ਸਪੀਡ ਵਾਲਾ ਉੱਥੇ ਦਿਖਾ ਦੇ। ਡਬਲ ਡਿਸਟ੍ਰੀਬਿਊਟਰ ਲੱਗਿਆ ਸਾਰਾ, ਸਾਰੀਆਂ ਸਹੂਲਤਾਂ ਨੇ ਘੱਟ ਪੈਸਿਆਂ 'ਚ।
ਲਓ ਜੀ, ਡਬਲ ਡਿਸਟ੍ਰੀਬਿਊਟਰ ਆ। ਲਓ ਜੀ, ਸਾਰੀਆਂ ਸਹੂਲਤਾਂ ਨੇ। ਝੋਟਾ ਗੇਅਰ ਹੈ ਬਾਈ ਆਹ ਵਾਲਾ।
ਹਾਂ, ਆਹ ਸੀ ਆਹ ਡਬਲ ਡਿਸਟ੍ਰੀਬਿਊਟਰ ਪਾਈਪਾਂ ਨੇ।
ਲਓ ਜੀ, ਝੋਟਾ ਗੇਅਰ ਲੱਗਿਆ ਹੋਇਆ, ਡਬਲ ਡਿਸਟ੍ਰੀਬਿਊਟਰ।
ਉਹਦੇ ਉਹ ਖੜਾ ਗਾ, ਉਹ ਵੱਧ ਮੁੱਲ ਦਾ ਸੱਤ ਚਾਲੀ ਦਾ।
ਲਓ ਜੀ, ਉਹ ਵੱਧ ਮੁੱਲ ਦਾ ਆ ਗਿਆ, ਆਹ ਘੱਟ ਮੁੱਲ ਦਾ, ਫੰਕਸ਼ਨ ਉਹੀ ਨੇ ਹਨਾ ਬਾਈ?
ਇਹ ਹਾਂ, ਸਾਰਾ ਕੁਝ ਉਹੀ ਇੱਕੋ ਹੀ ਆ।
ਲਓ ਜੀ, ਫੰਕਸ਼ਨ ਨਵੇਂ ਵਾਲੇ ਆ ਗਏ ਬਾਈ ਤੇ ਘੱਟ ਕੀਮਤ ਵਾਲਾ ਟਰੈਕਟਰ ਤੇ ਮਾਡਲ ਬਸ ਡਾਊਨ ਆ, ਬਾਕੀ ਸਾਰੇ ਨਵੇਂ ਵਾਲੇ ਫੰਕਸ਼ਨ ਕਰਾਏ ਹੋਏ ਨੇ ਵੀਰ ਨੇ ਹਨਾ ਬਾਈ।
ਤਾਂ ਮਾਡਲ ਡਾਊਨ ਆ ਜਿਹੜੀ ਗੱਲ।
ਆਹ ਇਹਦਾ ਨੰਬਰ ਆ ਤੇ ਬਾਈ ਨੂੰ ਕਾਲ ਕਰਕੇ ਜਿਹੜਾ ਨੰਬਰ ਬੋਲਿਆ ਉਹ ਤੇ ਤੁਸੀਂ ਆਹ ਟਰੈਕਟਰ ਖਰੀਦ ਸਕਦੇ ਹੋ। ਚੱਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ, YouTube channel ਕਰ ਲਿਓ ਸਬਸਕ੍ਰਾਈਬ, Facebook page ਕਰ ਲਿਓ ਫੋਲੋ ਤੇ ਹੋਰ ਕਿਸੇ ਟਰੈਕਟਰ, ਟਰਾਲੀ ਜਾਂ ਕਿਸੇ ਮਸ਼ੀਨ ਦੀ ਲੋੜ ਆ ਤਾਂ ਕਮੈਂਟਾਂ ਦੇ ਵਿੱਚ ਦੱਸ ਦਿਓ, ਆਪਾਂ ਜ਼ਰੂਰ ਵੀਡੀਓ ਪਾਵਾਂਗੇ ਜੀ। ਧੰਨਵਾਦ।